ਠੇਕੇਦਾਰ ਦਾ ਕਹਿਣਾ ਜੇਕਰ ਨੈਰੀ محکمہ ਬਿਨਾ ਦੱਸੇ ਪਾਣੀ ਛੱਡਦਾ ਹੈ ਤਾਂ ਮੇਰੀ ਮਸਨਰੀ ਤੇ ਲੇਬਰ ਦਾ ਹੋਵੇਗਾ ਨੁਕਸਾਨ ਐਸ ਡੀ ਐਮ ਸਾਹਿਬ ਨਾਬਾ ਨੇ ਕੀਤਾ ਭੋੜੇ ਸੈਫਨ ਦਾ ਦੌਰਾ ਠੇਕੇਦਾਰ ਨੂੰ ਇੱਕ ਹਫਤੇ ਦਾ ਦਿੱਤਾ ਟਾਈਮ ਤੇ ਕਿਹਾ ਜੇਕਰ ਕੰਮ ਨਾ ਹੋਇਆ ਤਾਂ ਹੋਵੇਗੀ ਕਾਰਵਾਈ ਜੀ ਜੀ ਤੁਹਾਨੂੰ ਦੇ ਸਾਹਮਣੇ ਕੋਈ ਦਿੱਕਤ ਨਹੀਂ ਜੀ ਜਿੱਦੇ ਦਾ ਗੈਰੇ ਨੇ ਜਿੱਦੇ ਦਾ ਉੱਤੇ ਵੀ ਆ ਮੈਨੂੰ ਵੀਡੀਓ ਤੇ ਫੋਟੋਗ੍ਰਾਫੀ ਕੀਤੀ ਹੈ ਨਾਲੋ ਅਸੀ ਸਾਹਿਬ ਸੈਨਾਪੋੜੇ ਸਾਹਿਬ ਨੂੰ ਖੜਾ ਜੀ ਤੁਸੀਂ ਮੈਨੂੰ ਇਹ ਦੱਸੋ ਵੀ ਨੈਰੀ ਭਾਗ ਨਾਲ ਤੁਹਾਡਾ ਕਾਲ ਮਿਲ ਨਹੀਂ ਹੈਗਾ ਪਾਣੀ ਤਾਂ ਹੁਣ ਵੀ ਛੱਡਿਆ ਗਿਆ ਇਹਨਾਂ ਨੇ ਲੀਕਜ ਕਿਉਂ ਹੁੰਦੀ ਹੈ ਜਦੋਂ ਤੱਕ ਲੀਕਜ ਬੰਦ ਨਹੀਂ ਹੁੰਦੀ ਉਦੋਂ ਤੱਕ ਕੋਈ ਕੰਮ ਤੋਂ ਨਹੀਂ ਚੱਲਦਾ ਹੋਰੇ ਕੋੜੇ ਸਾਹਿਬ ਤੋਂ ਸਫਾਈ ਦੇ ਮਾਮਲੇ ਨੂੰ ਲੈ ਕੇ ਕੀ ਪ੍ਰੋਸਾ ਦੇਖੀਗੇ ਸਰ ਐਸ.ਪੀ.ਐਮ ਸਾਹਿਬ ਸਾਡੇ ਆਏ ਨੇ ਬਹੁਤ ਹੀ ਸਤਿਕਾਰਯੋਗ ਨੇ ਤੇ ਸਾਡੇ ਇਲਾਕੇ ਦੇ ਸਪੈਸ਼ਲ ਤੌਰ ਤੇ ਉਹਨਾਂ ਨੇ ਸਾਨੂੰ ਸਨੇਹਾ ਲਾ ਕੇ ਇੱਥੇ ਬੁਲਾਇਆ ਪਹਿਲਾਂ ਸਾਨੂੰ ਚੰਗੀ ਤਰ੍ਹਾਂ ਇਸ ਚੀਜ਼ ਬਾਰੇ ਜਾਣਕਾਰੀ ਲਈ ਹੈ ਤੇ ਪਰੋਸਾ ਵੀ ਤਵਾਇਆ ਵੀ ਇਹਨੂੰ ਬਹੁਤ ਜ਼ਿਆਦਾ ਸਖਤ ਨਿਰਦੇਸ਼ਾਂ ਨਾਲ ਠੇਕੇਦਾਰ ਨੂੰ ਤੇ ਵਿਭਾਗ ਵਿੱਚ ਸੰਬੰਧਤ ਨੂੰ ਪੂਰੀ ਤਰ੍ਹਾਂ ਸਖਤ ਨਿਰਦੇਸ਼ ਦੇ ਕੇ ਇਹ ਵੀ ਅਸੀਂ ਤੁਹਾਡੀ ਪੂਰੀ ਸਫਾਈ ਕਰਾ ਕੇ ਪੂਰੀ ਤਸੱਲੀ ਕਰਵਾਵਾਂਗੇ ਤੋ ਥੋੜਾ ਜਿਹਾ ਬਖਤ ਸੀ ਸਾਨੂੰ ਕਹਿੰਦੇ ਲੋੜ ਹੈ ਅਸੀਂ ਇਸ ਚੀਜ਼ ਨਾਲ ਬਹੁਤ ਜ਼ਿਆਦਾ ਮਤਲਬ ਰਜਾਬੰਦ ਹੋਏ ਆ ਤੇ ਸਾਨੂੰ ਪੂਰਨ ਵਿਸ਼ਵਾਸ ਵੀ ਆ ਮਾਨਯੋਗ ਐਸਟੀਐਮ ਸਾਹਿਬ ਦੇ ਉੱਤੇ ਕਿ ਉਹਨਾਂ ਨੇ ਸਾਨੂੰ ਜਿਹੜਾ ਇੱਥੇ ਆ ਕੇ ਇਨਸਪੈਕਸ਼ਨ ਕਰਕੇ ਕੰਮ ਦੀ ਸਾਨੂੰ ਤਸੱਲੀ ਦਿੱਤੀ ਆ ਸਾਨੂੰ ਉਹਨਾਂ ਦੇ ਉੱਤੇ ਪੂਰਨ ਪੂਰਨ ਭਰੋਸਾ ਹੈ ਹਾਂਜੀ ਸਰ ਆਪ ਜੀ ਭੋੜੇ ਸੈਂਫਤੇ ਪਹੁੰਚੇ ਹੋ ਜੇ ਜਿਹੜਾ ਕਿ ਮਤਲਬ ਕਾਫੀ ਸਫਾਈ ਦਾ ਮਾਮਲਾ ਹੁਣ ਜੇ ਤਾਂ ਕਿਵੇਂ ਦੇਖਦੇ ਸਾਂ ਪਿੰਡ ਜਿਹੜੇ ਨੇੜੇ ਨੇੜੇ ਪਿੰਡ ਨੇ ਉੱਥੋਂ ਦੇ ਮਹਤਵਪੂਰਨ ਵਿਅਕਤੀਆਂ ਨੇ ਮਾਮਲਾ ਮੇਰੇ ਧਿਆਨ ਚ ਲਿਆ ਦਿੰਦੇ ਜਾਂਦਾ ਸੀਗਾ ਜੀ ਤੇ ਅੱਜ ਮੈਂ ਇਹਦਾ ਦੁਬਾਰਾ ਮੌਕਾ ਵੇਖਣ ਆਇਆ ਹੈਗਾ ਠੇਕੇਦਾਰ ਨੂੰ ਵੀ ਬੁਲਾਇਆ ਗਿਆ ਠੇਕੇਦਾਰ ਦਾ ਪੱਖ ਇਹ ਹੈ ਵੀ ਪਾਣੀ ਨਹਿਰੀ ਭਾਗ ਵੱਲੋਂ ਛੱਡ ਦਿੱਤਾ ਜਾਣਾ ਜਾਂਦਾ ਹੈ ਤਾਂ ਮੇਰਾ ਕੰਮ ਰੁਕ ਜਾਂਦਾ ਹੈ ਤੇ ਜਿਹੜੇ ਐਸਡੀਓ ਨੇ ਡਰੇਨੇਜ ਦੇ ਉਹਨਾਂ ਨਾਲ ਵੀ ਗੱਲ ਹੋਈ ਹੈ ਇਹਨਾਂ ਨੇ 14 ਸਤ ਤੱਕ ਇਹ ਮੁਕੰਮਲ ਕਰਨਾ ਸੀ ਫਿਰ ਉਹ ਉਹਨਾਂ ਦੀ ਗੱਲ ਵੀ ਜਾਇਜ਼ ਹੈ ਜੀ ਪਾਣੀ ਚੱਲਦਾ ਰਹੇਗਾ ਤਾਂ ਫਿਰ ਉਹ ਕੰਪਲੀਟ ਸਮੇਂ ਸਿਰ ਕਿਵੇਂ ਕਰਨਗੇ ਵੈਸੇ ਤਾਂ ਇਹ 3-4 ਦਿਨ ਕਹਿੰਦੇ ਮੈਂ ਇਹਨਾਂ ਨੂੰ ਇਹ ਕਿਹਾ ਵੀ ਹਫਤਾ ਦੇ ਦਿੰਨੇ ਆ ਤੁਹਾਨੂੰ ਐਂਡ ਮੈਂ ਐਕਸ਼ਨ ਨੈਰੀ ਨਾਲ ਵੀ ਗੱਲ ਕਰਾਂਗਾ ਜੀ ਤੇ ਐਕਸ਼ਨ ਡਰੇਨ ਨਾਲ ਵੀ ਗੱਲ ਕਰਾਂਗਾ ਵੀ ਉਹ ਆਪਸੀ ਤਾਲਮੇਲ ਰੱਖਣ ਤਾਂ ਜੋ ਪਾਣੀ ਤਾਂ ਹੁਣ ਵੀ ਲੀਕ ਹੋ ਰਹਿ ਜੇ ਤੱਕ ਪਾਣੀ ਚੱਲਦਾ ਰਹੂਗਾ ਤਾਂ ਇਸ ਸਫਾਈ ਕਿਵੇਂ ਹੋਊਗੀ ਰਹੀ ਗੱਲ ਇਹ ਜਿਹੜੇ ਮੌਤ ਪਰ ਬੰਦਿਆਂ ਨੇ ਇਹ ਗੱਲ ਉਠਾਈ ਸੀ ਵੀ ਇਹ ਕਿਤੇ ਇਹ ਨਾ ਹੋਵੇ ਜੀ ਵੀ ਬਿਨਾਂ ਸਫਾਈ ਤੋਂ ਪੇਮੈਂਟ ਹੋ ਜੇ ਠੇਕੇਦਾਰ ਦੇ ਦੱਸਣ ਮੁਤਾਬਕ ਜੀ 6 ਜਿਹੜੇ ਇਹ ਹੈਗੇ ਆ ਖਾਨਿਆਂ ਦੀ ਇਹਨਾਂ ਨੂੰ ਠਿਕਾ ਅਲਾਟ ਹੋਇਆ ਹੈਗਾ ਤੇ ਜੇ ਤੋਂ ਇੱਕ ਮੁਕੰਮਲ ਕਰਕੇ ਸਰਟੀਫਿਕੇਟ ਦੇਣਗੇ ਉਸ ਤੋਂ ਬਾਅਦ ਦੇਣੇ ਡਿਪਾਰਟਮੈਂਟ ਤੋਂ ਇੱਕ ਸਰਟੀਫਿਕੇਟ ਲਿਆ ਜਾਊਗਾ ਹਾਂਜੀ ਸਪੈਸੀਫਿਕੇਸ਼ਨਾਂ ਮੁਤਾਬਕ ਕੰਮ ਹੋ ਗਿਆ ਮਿੱਟੀ ਚੱਕਣ ਦਾ ਸੀਗਾ ਮਿੱਟੀ ਦੇ ਬਾਰੇ ਠੇਕੇਦਾਰ ਨੇ ਵਿਸ਼ਵਾਸ ਦਵਾਇਆ ਵੀ ਮਿੱਟੀ ਅਸੀਂ ਵੈਸੇ ਹੀ ਚੱਕ ਕੇ ਪਾਸੇ ਕਰ ਦੇਣੀ ਹੈ ਤੇ ਜੇ ਨਹੀਂ ਕਰਨਗੇ ਤਾਂ ਜੀ ਫਿਰ ਜੋ ਕਾਨੂੰਨ ਅਨਸਾਰ ਨਿਯਮਾਂ ਅਨਸਾਰ ਬਣਦਾ ਉਹ ਡੀਸਾ ਨੂੰ ਮੈਂ ਰਿਪੋਰਟ ਜਿਹੜੀ ਹੈਗੀ ਆ ਭੇਜਦਾਗਾ ਅੱਜ ਦੀ ਰਿਪੋਰਟ ਵੀ ਭੇਜਾਂਗਾ ਰਿਸਪੋਰਟ ਸਰ ਇਹ ਲੋਕਾਂ ਦਾ ਇਲਜ਼ਾਮ ਹੈ ਜੀ ਕਿ ਸੈਟੀਸਫਾਈ ਨਹੀਂ ਕਰਾ ਰਿਹਾ ਮੈਂਕਮਾ ਕੀ ਕਰਨਾ ਜੀ ਇਹ ਦੇਖੋ ਮੈਂ ਤੁਹਾਨੂੰ ਦੱਸਿਆ ਜਿਵੇਂ ਪਾਣੀ ਜਦੋਂ ਲੀਕ ਹੋ ਰਿਹਾ ਨਾ ਜੀ ਤਾਂ ਸਫਾਈ ਜਦ ਤੱਕ ਪਾਣੀ ਚੱਲੂਗਾ ਉਹ ਸਫਾਈ ਸਹੀ ਹੋਊਗੀ ਨਹੀਂ ਅੱਜ ਮੈਂ ਐਕਸ਼ਨ ਸਾਹਿਬ ਨਾਲ ਨਹਿਰੀ ਵਿਭਾਗ ਦੇ ਐਕਸ਼ਨ ਸਾਹਿਬ ਨਾਲ ਖੁਦ ਗੱਲ ਕਰਾਂਗਾ ਵੀ ਪਾਣੀ ਕਿਉਂ ਇਹਨੂੰ ਲੀਕੇਜ ਬੰਦ ਕਰਨ ਜੀ ਤਾਂ ਜੋ ਫਿਰ ਸਫਾਈ ਹੋਵੇ ਜੀ ਜੋ ਠੇਕਾ ਦਿੱਤਾ ਉਹਦੇ ਮੁਤਾਬਿਕ ਕੰਮ ਕਰਾਇਆ ਜਾਊਗਾ ਜੇ ਨਹੀਂ ਕਰੇ ਨਹੀਂ ਕਰਨਗੇ ਤਾਂ ਦੀ ਪੇਮੈਂਟ ਨਹੀਂ ਹੋਊਗੀ ਮੈਂ ਆਉਦੀ ਰਿਪੋਰਟ ਪਾ ਕੇ ਦੇਣਾ ਇਹ ਤਾਂ 3-4 ਦਿਨ ਕਹਿੰਨੇ ਆ ਮੈਂ ਇਹਨਾਂ ਨੂੰ ਇੱਕ ਹਫਤਾ ਕਿਉਂਕਿ ਉਹ ਲੀਕੇਜ ਪਹਿਲਾਂ ਬੰਦ ਹੋਏਗੀ ਨਾ ਫਿਰ ਸ਼ੁਰੂ ਹੋਣਾ ਕੰਮ ਕੀ ਭਰੋਸਾ ਦੇਣਾ ਚਾਹੁੰਦੇ ਜੀ ਹੁਣ ਤੁਸੀਂ ਲੱਕੇ ਦੇ ਕਿਸਾਨਾਂ ਨੂੰ ਜੀ ਮੈਂ ਜਿਹੜੇ ਮੌਤ ਪ੍ਰਬੰਧ ਦੇ ਕਿਸਾਨ ਨੇ ਇਹਨਾਂ ਨੂੰ ਭਰੋਸਾ ਦੇਣਾ ਚਾਹੁੰਦੇ ਆਂ ਕਿ ਸਰਕਾਰ ਤੁਹਾਡੇ ਨਾਲ ਖੜੀ ਹੈ ਮੈਂ ਖੁਦ ਵੀ ਆਇਆ ਡੀਸੀ ਸਾਹਿਬ ਦੇ ਵੀ ਧਿਆਨ ਚ ਹੈ ਮਿਲ ਸਾਹਿਬ ਵੀ ਉਸ ਦਿਨ ਆਏ ਸੀਗੇ ਤੇ ਇਹ ਇੱਕ ਵਾਰੀ ਨਹਿਰੀ ਵਿਭਾਗ ਨਾਲ ਗੱਲ ਕਰਕੇ ਪਾਣੀ ਦੀ ਲੀਕੇਜ हट ਜੇਗੀ ਤਾਂ ਸਫਾਈ ਵਧੀਆ ਟੰਗ ਨਾਲ ਹੋ ਜੀ ਥੈਂਕ ਯੂ ਹਾਂਜੀ ਠੇਕੇਦਾਰ ਸਾਹਿਬ ਤੁਹਾਡਾ ਇੱਥੇ ਜੋ ਘੋੜੇ ਸੈਂਪ ਤੇ ਸਫਾਈ ਦਾ ਕੰਮ ਚੱਲ ਰਿਹਾ ਹੈ ਇਹ ਕੀ ਕਾਰਨ ਹੈ ਲੋਕਾਂ ਦੀ ਕੀ ਮੁਸ਼ਕਲਾਂ ਨੇ ਜੀ ਸਰ ਮੁਸ਼ਕਲਾਂ ਕੁਝ ਨਹੀਂ ਐਕਚੁਅਲੀ ਅਸੀਂ ਜਦੋਂ ਵੀ ਡੀਵਾਟਰਿੰਗ ਖਤਮ ਕਰਕੇ ਮਿੱਟੀ ਕੱਢਦਾਂ ਨੇ ਠੀਕ ਹੈ ਅਚਨ ਚੇਤ ਬਿਨਾ ਦੱਸੇ ਨਹਿਰੀ ਭਾਗ ਵੱਲੋਂ ਤਿੰਨ ਵਾਰ ਪਹਿਲਾਂ ਪਾਣੀ ਛੱਡ ਚੁੱਕੇ ਨੇ ਅਸੀਂ ਪਹਿਲਾਂ ਵੀ ਲੈਟਰ ਲਿਖ ਕੇ ਇਹੀ ਰਿਕੁਐਸਟ ਕੀਤੀ ਸੀਗੀ ਵੀ ਸਾਨੂੰ ਜਿੱਦਾਂ ਇਹਨਾਂ ਨੇ 24 ਤਰੀਕ ਨੂੰ ਤਾਰ ਕੱਢੀ ਸੀ ਵੀ ਆਪਣਾ ਕੰਮ ਬੰਦ ਕਰ ਦਿਓ ਅਸੀਂ ਪਾਣੀ ਛੱਡਣ ਲੱਗੇ ਆ ਪਰਸੋ ਮੇਰਾ ਕੰਮ ਸਾਰਾ ਕੰਪਲੀਟ ਹੋ ਰਿਹਾ ਸੀ ਸ਼ਾਮ ਨੂੰ ਚਾਹੇ ਮੈਂ ਰਾਤ ਲਾ ਕੇ ਕੰਮ ਕਰਦਾ ਮੈਂ ਉਹਨੇ ਕਿਸੇ ਵੱਲ ਤੋਂ ਬੋਲਣਾ ਜਿੰਨੇ ਕਿ ਮੈਂ ਕਰਦਾ ਮੈਂ ਗੱਲ ਨੂੰ ਕਦੇ ਮੋਲਡ ਨਹੀਂ ਕਰਦਾ ਮੈਨੇ ਪਰਸੋਂ ਹੀ ਕਮਿਟ ਕੀਤਾ ਸੀ ਮੈਂ ਰਾਤ ਨੂੰ ਕੰਮ ਨਿਬੇੜ ਕੇ ਜਾਵਾਂਗਾ ਮਿੱਟੀ ਚੱਕ ਕੇ ਜਾਵਾਂਗੇ ਮਿੱਟੀ ਸਿਰਫ ਜਿਹੜੀਆਂ ਸਾਈਡਾਂ ਦੇ ਪਈ ਐ ਉਹ ਰਹਿੰਦੀ ਐ ਚੱਕਣੀ ਬਾਕੀ ਪਹਿਲੇ ਦਿਨ 게ਟ ਤੇ ਲਾਸਟ ਵਾਲੇ ਤਿੰਨ 게ਟ ਵਰਕਿੰਗ 'ਚ ਸੀਗੇ ਇਰੀਗੇਸ਼ਨ ਡਿਪਾਰਟਮੈਂਟ ਨਾ ਸੌਰੀ ਨਹਿਰੀ ਪਵਾਗ ਵੱਲੋਂ ਬਿਨਾ ਦੱਸੇ 3 ਵਜੇ ਸਵੇਰੇ ਪਾਣੀ ਛੱਡਿਆ ਪਰਸੋਂ ਹੁਣ ਤੁਸੀਂ ਸਾਰੇ ਮੌਤਵਰ ਖੜੇ ਨੇ ਤੁਸੀਂ ਆਪ ਦੱਸ ਸਕਦੇ ਹੋ ਵੀ ਪਾਣੀ ਛੱਡਣ ਤੋਂ ਬਾਅਦ ਅਸੀਂ ਇੱਕ ਦਿਨ 'ਚ ਕਿਵੇਂ ਕੰਮ ਕੰਪਲੀਟ ਕਰਦੇ ਹਾਂ ਸਾਨੂੰ ਮੇਨ ਦਿੱਕਤ ਸਿਰਫ ਇਹੀ ਆ ਰਹੀ ਹੈ ਅਸੀਂ ਜਦ ਨੂੰ ਨੇੜੇ ਲੱਗਣ ਲੱਗਦੇ ਆ ਖਤਮ ਕੰਮ ਖਤਮ ਕਰਨ ਦੇ ਇਹ ਉਦੋਂ ਹੀ ਸਾਨੂੰ ਮੈਨੂੰ ਨਹੀਂ ਪਤਾ ਕੀ ਮਜਬੂਰੀਆਂ ਨੇ ਉਹਨਾਂ ਦੀਆਂ ਮੈਂ ਉਹਨਾਂ ਨੂੰ ਚੈਲੰਜ ਨਹੀਂ ਕਰਦਾ ਕਿਸੇ ਗੱਲ ਪਿੱਛੇ ਨਹੀਂ ਮੈਨੂੰ ਕੋਈ ਇੰਟੀਮੀਸ਼ਨ ਨਹੀਂ ਆਇਆ ਸਿਰਫ 24 ਤਰੀਕ ਨੂੰ ਇੰਟੀਮੀਸ਼ਨ ਆਈ ਸੀ ਉਸ ਦਿਨ ਅਸੀਂ ਆਪਣਾ ਕੰਮ ਬੰਦ ਕਰਤਾ ਸੀਗਾ ਜਿਵੇਂ ਲੈਟਰ ਆਇਆ ਹੈ ਵਰਬਲੀ ਜਾਂ ਨਾਨ ਵਰਬਲੀ ਉਹਨਾਂ ਨੇ ਮੈਨੂੰ ਕੋਈ ਕੰਪਲੇਂਟ ਨਹੀਂ ਕੀਤੀ ਜਾਂ ਕੋਈ ਆਰਡਰ ਨਹੀਂ ਪਾਸ ਕੀਤੇ ਹਜੇ ਤੱਕ ਅਸੀਂ ਫੇਰ ਵੀ ਬਿਨਾ ਐਕਸ਼ਨ ਸਾਹਿਬ ਤੋਂ ਬਿਨਾ ਪੁੱਛੇ ਕਦੇ ਕੰਮ ਨਹੀਂ ਬੰਦ ਕੀਤਾ ਐਕਸ਼ਨ ਸਾਹਿਬ ਨੇ ਹਮੇਸ਼ਾ ਇੱਕੋ ਪੈਲ ਰੱਖੀ ਹੈ ਵੀ ਜਿਹੜਾ ਕੰਮ ਜਿਵੇਂ ਅਲਾਟਮੈਂਟ ਚ ਹੈ ਵਿਦਾਊਟ ਅਲਾਟਮੈਂਟ ਅਸੀਂ ਕੁਝ ਨਹੀਂ ਕਰਦੇ ਉਹਰੇ ਠੀਕ ਹੈ ਜੋ ਅਲਾਟਮੈਂਟ ਚ ਹੈ ਅਸੀਂ ਉਹ ਕੰਮ ਕਰਕੇ ਦੇਵਾਂਗੇ ਮੈਨੂੰ ਮੋਟੇ ਵੀ ਅਲਾਟਮੈਂਟ ਹੋਈ ਜੇ ਤੁਹਾਨੂੰ ਇਹ ਕੰਟਰੈਕਟ ਜੇ ਸਰ ਉਹਦੇ ਚ ਅਲਾਟਮੈਂਟ ਚ ਮੋਗੇ ਨਹੀਂ ਲਿਖੇ ਹੁੰਦੇ ਭੌਰੇ ਸਾਈਫਨਾਂ ਦੀ ਸਫਾਈ ਦਾ ਕੰਮ ਦਾ ਉਹਦੇ ਤੇ ਇਹ ਮੈਂਸ਼ਨ ਨਹੀਂ ਹੁੰਦਾ ਹੈਗਾ ਵੀ ਕਿੰਨੇ ਗੇਟ ਕਰਨੇ ਨੇ ਭੌਰੇ ਸਾਈਫਨਾਂ ਦੀ ਸਫਾਈ ਦਾ ਕੰਮ ਇਹ ਕਿੱਥੋਂ ਤੋਂ ਕਿੱਥੇ ਤੱਕ ਹੈ ਜੀ ਸਰ ਜਿੱਥੇ ਤੱਕ ਭੌਰੇ ਸਾਈਫਨ ਹੈਗੇ ਨੇ ਅੱਛਾ ਉਹਦੇ ਤੋਂ ਉੱਥੇ ਤੱਕ ਕਿਨੇ ਅੱਛਾ ਹਾਂਜੀ ਸਰ ਇਹ ਸੇ ਸਫਾਈ ਦਾ ਹਾਂਜੀ ਜਿਹੜੇ ਮਤਲਬ ਮੋਗੇ ਦੇ ਵਿੱਚ ਪਾਣੀ ਚੱਲ ਰਿਹਾ ਉਹਦੀ ਕਿਹੜੀ ਹਿੱਸੇ ਸਰ ਉਹ ਜਿਹੜੇ ਇਹ ਨਹਿਰੀ ਵਿਭਾਗ ਵਾਲੇ ਨੇ ਉਹ ਮੇਰੇ ਤੋਂ ਵੱਧ ਐਕਸਪਰਟ ਨੇ ਉਹੀ ਦੱਸ ਸਕਦੇ ਨੇ ਵੀ ਕਿਉਂ ਲੀਕੇਜ ਨਹੀਂ ਬੰਦ ਹੋ ਰਹੀ ਹੁੰਦਾ ਜਾਂ ਪਾਣੀ ਛੱਡਣ ਦੇ ਕੀ ਕਾਰਨ ਸੀਗੇ ਓਕੇ ਕਿਹੜਾ ਜਾਨੀ ਮਾਲੀ ਤੁਸੀਂ ਹੁਣ ਸੁਣੋ ਜਿੱਦਨ ਪਹਿਲੇ ਦਿਨ ਇਹਨਾਂ ਨੇ ਪਾਣੀ ਛੱਡਿਆ ਮੇਰੇ ਤਿੰਨੇ ਪੰਪ ਪਾਣੀ ਦੇ ਸੀਗੇ ਉਹਦਾ ਨਾ ਖਾਸ ਤਾਂ ਮੇਰੀ ਲੇਬਰ ਹੁੰਦੀ ਉਹ ਵੀ ਰੁੜਦੀ ਔਰੇ ਸ਼ਾਮ ਨੂੰ ਜਾਨਵਰ ਆਉਂਦੇ ਨੇ ਗਊਆਂ ਆਂਦੀਆਂ ਨੇ ਉਹ ਵੀ ਰੁੜਦੇ ਕਿੰ ਤੁਸੀ ਕੀ ਵਿਸ਼ਵਾਸ ਕਰਦੇ ਹੋ ਮੇਰੇ ਤਾਂ ਪਹਿਲੇ ਦਿਨ ਤੋਂ ਮੌਤਬਰਾਂ ਨੂੰ ਵੀ ਇਹੀ ਵਿਸ਼ਵਾਸ ਹੈ ਵੀ ਅਸੀਂ ਜੋ ਅਲੋਟਮੈਂਟ ਸਾਨੂੰ ਕੰਮ ਦਿੱਤਾ ਹੈਗੇ ਅਸੀਂ ਉਹ ਕੰਮ ਕਰਾਂਗੇ ਸਾਫ਼ ਸੁਥਰੇ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ ਅਫਸਰ ਸਾਡੇ ਤੋਂ ਸਾਫ਼ ਸੁਥਰਾ ਕੰਮ ਲੈ ਰਹੇ ਨੇ ਓਕੇ